ਪਹਾੜੀ ਰਾਜਿਆਂ ਨੇ ਔਰੰਗਜ਼ੇਬ ਅਤੇ ਸਰਹੰਦ ਦੇ ਸੂਬੇਦਾਰ ਦੇ ਕੋਲ ਆਪਣੇ ਵਕੀਲਾਂ ਦੇ ਜ਼ਰੀਏ ਝੂਠੀਆਂ ਸੱਚੀਆਂ ਖ਼ਬਰਾਂ ਭੇਜ ਕੇ ਸਿੰਘਾਂ ਨੂੰ ਦਬਾਉਣ ਦੇ ਲਈ ਪ੍ਰਵਾਨਗੀ ਮੰਗਵਾਈ। ਇੱਥੋਂ ਹੀ ਅਨੰਦਪੁਰ ਦੀਆਂ ਲੜਾਈਆਂ ਦਾ ਮੁੱਢ ਬੱਝਿਆ। ਜਦੋਂ ਸਰਹੰਦ ਦੇ ਨਵਾਬ ਨੂੰ ਔਰੰਗਜ਼ੇਬ ਵੱਲੋਂ ਅਨੰਦਪੁਰ ਉੱਤੇ ਹਮਲਾ ਕਰਨ ਦੀ ਇਜਾਜ਼ਤ ਮਿਲ ਗਈ ਤਾਂ ਉਸਨੇ ਪੈਂਦੇ ਖਾਂ ਤਾਂ ਦੀਨਾ ਬੇਗ ਨੂੰ ਦਸ ਹਜ਼ਾਰ ਫੌਜ ਦੇ ਕੇ ਅਨੰਦਪੁਰ ਉੱਤੇ ਚੜ੍ਹਾਈ ਕਰਨ ਲਈ ਭੇਜਿਆ। ਸਿੰਘਾਂ ਸਾਹਮਣੇ ਮੁਗਲ ਫੌਜਾਂ ਦੇ ਪੈਰ ਉਖੜ ਗਏ। ਅਨੰਦਪੁਰ ਦੀ ਦੂਜੀ ਤੇ ਤੀਜੀ ਲੜਾਈ ਹਾਰਨ ਪਿੱਛੋਂ ਔਰੰਗਜ਼ੇਬ ਦੇ ਕਹਿਣ ਤੇ ਦਿੱਲੀ, ਲਾਹੌਰ, ਸਰਹੰਦ, ਜੰਮੂ ਅਤੇ ਪਹਾੜੀ ਰਾਜਿਆਂ ਨੇ ਰਲ ਕੇ ਮਈ ਸਤਾਰਾਂ ਸੌ ਚਾਰ ਨੂੰ ਅਨੰਦਪੁਰ ਉੱਤੇ ਹੱਲਾ ਬੋਲ ਦਿੱਤਾ। ਸਿੱਖ ਫੌਜਾਂ ਉੱਚੀ ਥਾਂ ਤੇ ਸੀ ਤੇ ਵੈਰੀ ਦਲ ਨੀਵੀਂ ਥਾਂ ਤੇ। ਸਿੰਘਾਂ ਨੇ ਤੀਰਾਂ ਤੇ ਬੰਦੂਕਾਂ ਨਾਲ ਵੈਰੀਆਂ ਦਾ ਚੰਗਾ ਨੁਕਸਾਨ ਕੀਤਾ। ਕੁਝ ਹੀ ਦਿਨਾਂ ਪਿੱਛੋਂ ਮੁਗਲਾਂ ਨੂੰ ਇਹ ਗੱਲ ਸਾਫ਼ ਹੋ ਗਈ ਕਿ ਜੇ ਉਹ ਸਿੰਘਾਂ ਹੱਥੋਂ ਇਸੇ ਤਰ੍ਹਾਂ ਆਪਣੇ ਜਵਾਨ ਮਰਵਾਉਂਦੇ ਰਹੇ ਤਾਂ ਅਨੰਦਪੁਰ ਜਿੱਤਿਆ ਨਹੀਂ ਜਾਵੇਗਾ। ਮਹੀਨਾ ਭਰ ਇੰਜ ਲੜਨ ਮਗਰੋਂ ਉਹਨਾਂ ਨੇ ਪਿੱਛੇ ਹਟ ਕੇ ਅਨੰਦਪੁਰ ਨੂੰ ਚੌਫੇਰਿਓਂ ਘੇਰਨ ਦਾ ਫੈਸਲਾ ਕੀਤਾ ਤਾਂ ਜੋ ਅਨੰਦਪੁਰ ਹੋਰ ਸਿੱਖ ਨਾ ਪੁੱਜ ਸਕਣ ਅਤੇ ਨਾ ਹੀ ਅੰਦਰ ਰਸਦ ਪਾਣੀ ਜਾ ਸਕੇ।